ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਉਹ ਘਰ, ਜਿੱਥੋਂ ਅਸਲ ਦੇ ਵਿੱਚ ਸ਼ਹਾਦਤ ਦਾ ਜਿਹੜਾ ਸਫ਼ਰ ਆ, ਉਹਦੀ ਆਰੰਭਤਾ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਦੋ ਵਾਰ ਮਹਾਰਾਜ ਨੇ ਸ਼ਹੀਦ ਲਫ਼ਜ਼ ਦੀ ਵਰਤੋਂ ਕੀਤੀ। ਸਭ ਤੋਂ ਪਹਿਲਾਂ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਆਪਣੀ ਬਾਣੀ ਅੰਦਰ ਇਹ ਬਚਨ ਕਰਦੇ ਨੇ, ਪੀਰ ਪੈਗੰਬਰ ਸਾਲਕ ਸਾਦਕ ਸੋਹਦੇ ਔਰ ਸ਼ਹੀਦ। ਦੂਸਰੀ ਵਾਰ ਭਗਤ ਬਾਬਾ ਰਵਿਦਾਸ ਮਹਾਰਾਜ ਦਾ ਇਹ ਬਚਨ ਹੈ, ਜਾ ਕੈ ਈਦ ਬਕਰੀਦ ਕੁੱਲ ਗਊ ਰੇ ਬਧ ਕਰੈ, ਮਾਨੀਐ ਸ਼ੇਖ ਸ਼ਹੀਦ ਪੀਰਾ। ਸ਼ਹੀਦ ਕੱਲਾ ਤਨ ਕਰਕੇ ਮਰ ਜਾਣ ਨੂੰ ਨਹੀਂ ਕਿਹਾ ਜਾਂਦਾ। ਸ਼ਹੀਦ ਹੈ ਉਹ ਇਨਕਲਾਬ, ਉਹ ਵਿਚਾਰਧਾਰਾ, ਉਹ ਰੂਹ ਤੋਂ ਨਿਕਲਿਆ ਹੋਇਆ ਸੱਚ, ਜਿਹਦਾ ਦੁਨੀਆ ਦੇ ਵਿੱਚ ਦੂਜਾ ਕੋਈ ਬਦਲ ਨਹੀਂ ਹੈ, ਜਿਹਨੂੰ ਅਸੀਂ ਅਣਖ ਕਹਿ ਦਿੰਦੇ ਹਾਂ, ਗੈਰਤ ਕਹਿ ਦਿੰਦੇ ਹਾਂ, ਵੀ ਜਿਹੜਾ ਲਫ਼ਜ਼ ਜ਼ਬਾਨ ਤੋਂ ਜਿਹੜਾ ਸਿਧਾਂਤ ਲਈ, ਕੌਮ ਲਈ, ਦੁਨੀਆ ਲਈ, ਕਾਇਨਾਤ ਲਈ ਜਿਹੜਾ ਸੱਚ ਆ, ਉਹਦੇ ਲਈ ਖੜੋਣਾ ਔਰ ਉਹਦੇ ਤੋਂ ਕਦੇ ਬਦਲਣਾ ਨਹੀਂ। ਜਾਂ ਅੱਜ ਵੀ ਪੰਜਾਬ ਦੇ ਵਿੱਚ ਪੁਲਿਸ ਨਾਲ ਸੰਬੰਧਿਤ ਜਿਹੜੇ ਅਲਫਾਜ਼ ਲਿਖੇ ਜਾਂਦੇ ਆ ਨਾ, ਕੋਈ ਪੁਲਿਸ ਵਾਲਾ ਵੀਰ ਜਦੋਂ ਕਿਤੇ ਗਵਾਹੀ ਤੇ ਜਾਂਦਾ ਨਾ, ਤੇ ਅੱਜ ਵੀ ਉਹ ਇਹ ਨਹੀਂ ਕਹਿੰਦੇ ਵੀ ਅਸੀਂ ਗਵਾਹੀ ਤੇ ਚੱਲੇ ਆ, ਅੱਜ ਵੀ ਉਹ ਇਹ ਕਹਿੰਦੇ ਅਸੀਂ ਸ਼ਹਾਦਤ ਤੇ ਚੱਲੇ ਆ। ਭਾਵ ਉਹ ਗਵਾਹੀ ਦੇਣੀ ਜਿਹਦੇ ਵਿੱਚ ਸੱਚ ਆ। ਔਰ ਇਹਨੂੰ ਮੈਂ ਇਹਨਾਂ ਲਫ਼ਜ਼ਾਂ ਤੋਂ ਆਰੰਭ ਕਰਾਂ, ਸ਼ਹਾਦਤ ਦਾ ਮੁੱਢ ਜਾਂ ਸ਼ਹਾਦਤ ਦੀ ਨੀਂਹ ਰੱਖਣ ਵਾਲੇ ਤੇ ਮਹਾਰਾਜ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਆ। ਇੱਕ ਅੰਦਾਜ਼ਾ ਆਪਣੀਆਂ ਅੱਖਾਂ ਦੇ ਸਾਹਮਣੇ ਇਸ ਗੱਲ ਨੂੰ ਲਿਆਇਓ ਬਈ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੇ ਰਾਜਨੀਤਿਕ ਹਾਲਾਤ ਵੇਖਦੇ ਆ ਨਾ, ਤੇ ਪਾਤਸ਼ਾਹ ਕਹਿੰਦੇ ਆ ਇੱਕ ਝੂਠਾ ਰਾਜਨੀਤਿਕ ਬੰਦਾ ਔਰ ਉਹਦੇ ਆਲੇ ਦੁਆਲੇ ਝੋਲੀ ਚੁੱਕ ਜਿੰਨੇ ਲੋਕ ਆ, ਮਹਾਰਾਜ ਗੁਰੂ ਨਾਨਕ ਸਾਹਿਬ ਕਹਿੰਦੇ ਆ ਇਹਨਾਂ ਦੀ ਹੈਸੀਅਤ ਕੁੱਤਿਆਂ ਤੋਂ ਵੱਧ ਨਹੀਂ ਹੈ। ਔਰ ਏਡਾ ਵੱਡਾ ਸੱਚ ਜਿਹੜਾ ਇਹ ਸਿਰਫ ਗੁਰੂ ਨਾਨਕ ਸਾਹਿਬ ਦੇ ਹਿੱਸੇ ਆਇਆ, ਕਿਸੇ ਹੋਰ ਦੇ ਨਹੀਂ। ਆਪਾਂ ਆਮ ਇਹ ਬਚਨ ਪੜ੍ਹਦੇ ਹਾਂ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹਿੰਦਾ ਪਾਇਨ ਘਾਉ ਰਤ ਪਿੱਤ ਕੁੱਤਿਓ ਚੱਟ ਜਾਓ। ਬਾਬਰ ਵਕਤੀ ਹਾਕਮ ਆ, ਰਾਜਾ ਆ, ਬਾਦਸ਼ਾਹ ਆ। ਗੁਰੂ ਨਾਨਕ ਸਾਹਿਬ ਇੱਕ ਫਕੀਰ ਰੂਪ ਆ, ਸਾਧੂ ਰੂਪ ਆ।
ਪਰ ਉਹਦੀ ਤਲਵਾਰ ਦੇ ਨਾਲੋਂ ਬਾਬੇ ਦੀ ਰਸਨਾ ਦੇ ਵਿੱਚ ਜ਼ੋਰ ਜ਼ਿਆਦਾ ਆ। ਮਹਾਰਾਜ ਗੁਰੂ ਨਾਨਕ ਸਾਹਿਬ ਜਦੋਂ ਇਹ ਕਹਿੰਦੇ ਆ ਨਾ ਕਿ ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ, ਕਿਉਂਕਿ ਸ਼ਹਾਦਤਾਂ ਕਿਉਂ ਹੋਈਆਂ? ਛੋਟੀ ਉਮਰੇ ਨੀਆਂ 'ਚ ਚਿਣੇ ਜਾਣਾ, ਇਹਦੇ ਪਿਛੋਕੜ 'ਚ ਬੜੇ ਵੱਡੇ ਕਾਰਨ ਨੇ। ਹਜ਼ੂਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਆ, ਬਾਬਰ ਤੂੰ ਬਾਬਰ ਨਹੀਂ ਹੈ, ਜਾਬਰ ਬਿਰਤੀ ਦਾ ਆ। ਤੇਰੇ ਨਾਲ ਜਿੰਨੀ ਫੌਜ ਆਈ ਏ ਪਾਪ ਦੀ ਜੰਜ ਆ, ਤੂੰ ਪਾਪ ਦੀ ਜੰਜ ਦਾ ਲਾੜਾ ਆ। ਹੋਰ ਤੇ ਹੋਰ ਆ, ਜਿੰਨੀ ਫੌਜ ਆ ਹਲਕੇ ਕੁੱਤਿਆਂ ਵਰਗੇ ਲੋਕ ਆ ਜਿਹੜੇ ਲੋਕਾਂ ਨੂੰ ਨੋਚ ਸਕਦੇ ਆ। ਇਹ ਸੱਚ ਸਿਰਫ ਗੁਰੂ ਨਾਨਕ ਸਾਹਿਬ ਆਖਿਆ, ਕਿਉਂਕਿ ਬਚਨ ਆ ਬਾਬੇ ਕੇ ਬਾਬਰ ਕੇ ਦੋ, ਆਪ ਕਰੇ ਪਰਮੇਸ਼ਰ ਸੋ। ਇੱਕ ਪਾਸੇ ਬਾਬੇ ਕਿਆਂ ਦਾ ਕਾਰਜ ਹੈ ਦੁਨੀਆ ਨੂੰ ਇਨਕਲਾਬ ਦੇਣਾ, ਖੁਦ ਮੁਖਤਿਆਰੀ ਦੇਣੀ, ਅਣਖ ਨਾਲ ਜੀਣ ਦਾ ਢੰਗ ਸਿਖਾਉਣਾ, ਗੈਰਤ ਸਿਖਾਉਣੀ, ਔਰ ਇੱਕ ਪਾਸੇ ਬਾਬਰ ਕੇ ਉਹ ਲੋਕ ਜਿਹੜੇ ਸਾਰੀ ਜ਼ਿੰਦਗੀ ਦੁਨੀਆ ਨੂੰ ਲਤਾੜਦੇ ਰਹੇ। ਛੋਟੀ ਜਿਹੀ ਝਲਕ ਆ, ਬਾਬੇ ਕਿਆਂ ਦੀ ਗੱਦੀ ਤੇ ਮਹਾਰਾਜ ਗੁਰੂ ਅੰਗਦ ਸਾਹਿਬ ਆ, ਬਾਬਰ ਕਿਆਂ ਦੀ ਗੱਦੀ ਤੇ ਹਮਾਯੂੰ ਬੈਠਾ। ਯੂਪੀ ਦਾ ਸ਼ਹਿਰ ਆ ਕਨੌਜ। ਸ਼ੇਰ ਸ਼ਾਹ ਸੂਰੀ ਕੋਲੋਂ ਪਹਿਲੇ ਮੈਦਾਨੇ ਜੰਗ ਵਿੱਚ ਹਾਰਿਆ। ਯੂਪੀ ਤੋਂ ਚੱਲਦਾ ਹੋਇਆ ਮਾਲਵਾ, ਦੁਆਬਾ ਦਰਿਆ ਪਾਰ ਕਰ ਜਦੋਂ ਮਾਝੇ ਪਹੁੰਚਿਆ, ਨਾਲ ਦਿਆਂ ਆਖਿਆ ਵੀ ਕੋਈ ਗੱਲ ਨਹੀਂ, ਉੱਥੋਂ ਹਾਰ ਆਏ ਆ, ਪਰ ਹਾਕਮਾਂ ਵਾਲੀ ਬਿਰਤੀ ਨਹੀਂ ਗਵਾਉਣੀ ਚਾਹੀਦੀ। ਆ ਖਡੂਰ ਸਾਹਿਬ ਦੀ ਧਰਤੀ ਤੇ ਨਾ ਗੁਰੂ ਨਾਨਕ ਸਾਹਿਬ ਫਕੀਰ ਦੀ ਗੱਦੀ ਚੱਲਦੀ ਆ ਤੇ ਉਹਨਾਂ ਦੇ ਦੂਸਰੇ ਜਾਨਸ਼ੀਨ ਗੁਰੂ ਅੰਗਦ ਸਾਹਿਬ ਬੈਠੇ ਆ। ਪਹੁੰਚੀਏ, ਨਜ਼ਰਾਨਾ ਭੇਟ ਕਰਨਗੇ, ਖੜੋਣਗੇ ਆਪਣੀ ਰਿਆਇਆ ਖਲਕਤ ਨੂੰ ਲੈ ਕੇ। ਕੁਦਰਤੀ ਜਦੋਂ ਹਮਾਯੂੰ ਗਿਆ ਨਾ, ਇੱਕ ਰੁੱਖ ਦੀ ਛਾਵੇਂ ਗੁਰੂ ਅੰਗਦ ਸਾਹਿਬ ਬੈਠੇ, ਗਰਮੀਆਂ ਦੀ ਰੁੱਤ, ਨਿੱਕੇ ਨਿੱਕੇ ਬੱਚੇ ਮਹਾਰਾਜ ਗੁਰੂ ਅੰਗਦ ਸਾਹਿਬ ਨਾਲ ਖੇਡਦੇ ਆ। ਮਹਾਰਾਜ ਪੰਜਾਬੀ ਭਾਸ਼ਾ ਸਿਖਾ ਰਹੇ ਆ, ਔਰ ਇਹ ਵੀ ਯਾਦ ਰਹੇ, ਪੰਜਾਬੀ ਦੀ ਲਿਪੀ ਜਿਹੜੀ ਆ ਗੁਰਮੁਖੀ ਲਿਪੀ, ਊੜੇ ਤੋਂ ਰਾੜੇ ਤੱਕ ਦੀ ਜਿਹੜੀ ਬਣਤਰ ਆ, ਇਹਦੇ ਜਨਮਦਾਤਾ ਧੰਨ ਗੁਰੂ ਅੰਗਦ ਸਾਹਿਬ ਸਤਿਗੁਰੂ ਆ। ਕਿਉਂਕਿ ਬਾਣੀ ਪੜ੍ਹਨ ਸੁਣਨ ਵਾਲੇ ਗੁਰਮੁਖ ਜਾਣਦੇ ਆ, ਜਿਹੜੀਆਂ ਪੱਟੀਆਂ ਆਸਾ ਰਾਗ ਦੀਆਂ ਗੁਰੂ ਨਾਨਕ ਸਾਹਿਬ ਵੇਲੇ ਲਿਖੀਆਂ ਗਈਆਂ, ਉਹ ਸੱਸੇ ਤੋਂ ਆਰੰਭ ਹੁੰਦੀਆਂ, ਊੜੇ ਤੋਂ ਨਹੀਂ। ਖੈਰ ਮਹਾਰਾਜ ਬੱਚਿਆਂ ਨੂੰ ਸਿਖਾ ਰਹੇ। ਹਮਾਯੂੰ ਗਿਆ, ਉਹਨੂੰ ਸੀ ਵੀ ਉੱਠਣਗੇ, ਨਜ਼ਰਾਨਾ ਲੈ ਕੇ ਹੱਥ ਜੋੜਨਗੇ, ਪਰ ਸੱਚ ਨਾਲ ਜੁੜਿਆ ਹੋਇਆ ਤੇ ਝੂਠਿਆਂ ਦਾ ਕਾਹਦਾ ਪ੍ਰਭਾਵ। ਸਤਿਗੁਰੂ ਧਿਆਨ ਨਾ ਦਿੱਤਾ ਤੇ ਹਮਾਯੂੰ ਨੇ ਤਲਵਾਰ ਕੱਢ ਲਈ। ਕ੍ਰੋਧ ਸੀ, ਗੁੱਸਾ ਸੀ, ਕਮਜ਼ੋਰ ਬੰਦੇ ਨੂੰ ਕ੍ਰੋਧ ਕੁਦਰਤੀ ਜ਼ਿਆਦਾ ਆਉਂਦਾ।
ਜਦੋਂ ਉਹਨੇ ਤਲਵਾਰ ਕੱਢੀ ਨਾ ਤੇ ਗੁਰੂ ਅੰਗਦ ਸਾਹਿਬ ਹੱਸ ਪਏ। ਮਹਾਰਾਜ ਕਹਿੰਦੇ, ਇੱਕ ਗੱਲ ਯਾਦ ਰੱਖੀਂ ਹਮਾਯੂੰ, ਜਿਹੜੇ ਲਫ਼ਜ਼ ਮੈਂ ਤੈਨੂੰ ਕਹਿਣੇ ਆ ਨਾ, ਤੇਰੇ ਕੋਲੋਂ ਸੁਣੇ ਵੀ ਨਹੀਂ ਜਾਣੇ। ਤੈਨੂੰ ਐ ਵੀ ਫਕੀਰਾਂ ਤੇ ਤਲਵਾਰ ਕੱਢ ਲਈ ਤੇ ਸ਼ਾਇਦ ਡਰ ਜਾਣਗੇ, ਪਰ ਜਿੱਥੇ ਤਲਵਾਰ ਚੱਲਣੀ ਚਾਹੀਦੀ ਸੀ ਨਾ, ਉੱਥੇ ਤੇਰੇ ਕੋਲੋਂ ਚੱਲੀ ਨਹੀਂ ਹੈ। ਇਹ ਸੱਚ ਆ ਜਿਹੜਾ ਸ਼ਹਾਦਤਾਂ ਨੂੰ ਜਨਮ ਦਿੰਦਾ ਆ। ਇੱਕ ਫਕੀਰ ਦਾ ਇੱਕ ਬਾਦਸ਼ਾਹ ਨੂੰ ਇਹ ਕਹਿ ਦੇਣਾ, ਇਹ ਛੋਟੀ ਜਿਹੀ ਬਾਤ ਨਹੀਂ। ਧੰਨ ਗੁਰੂ ਅਮਰਦਾਸ, ਗੁਰੂ ਰਾਮਦਾਸ ਬਾਬੇ ਕਿਆਂ ਦੀ ਗੱਦੀ ਤੇ ਬੈਠੇ, ਬਾਬਰ ਕਿਆਂ ਦੀ ਗੱਦੀ ਤੇ ਹਮਾਯੂੰ ਦਾ ਪੁੱਤਰ ਅਕਬਰ ਬੈਠਾ। ਸਬੰਧ ਚੰਗੇ ਰਹੇ। ਅਗਲੇ ਪੰਜਵੇਂ ਥਾਂ ਤੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਆਉਣਾ ਤੇ ਅਗਲੇ ਪਾਸੇ ਅਕਬਰ ਬਾਦਸ਼ਾਹ ਦੇ ਪੁੱਤਰ ਸ਼ਹਿਜ਼ਾਦਾ ਸਲੀਮ ਜਹਾਂਗੀਰ ਦਾ ਗੱਦੀ ਤੇ ਬਹਿਣਾ। ਮਜ਼ਹਬੀ ਕੱਟੜ ਜ਼ੁਲਮੀ ਬੰਦਾ, ਜਿਹਨੇ ਦੁਨੀਆ 'ਚ ਇਹ ਤਹੱਈਆ ਕੀਤਾ ਵੀ ਇਸਲਾਮ ਬਿਨਾਂ ਦੂਜਾ ਕੋਈ ਮਜ਼ਹਬ ਧਰਮ ਦੁਨੀਆ ਤੇ ਹੋਏ ਹੀ ਨਾ। ਤੇ ਯਾਦ ਰਹੇ, ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਸਤਿਗੁਰਾਂ ਦੀ ਸ਼ਹਾਦਤ ਦਾ ਸਭ ਤੋਂ ਵੱਡਾ ਕਾਰਨ ਆ ਧੰਨ Sri Guru Granth Sahib Ji ਦੀ ਪਵਿੱਤਰਤਾ, ਕਿਉਂਕਿ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਵੇਲੇ ਸੱਚ ਇੰਨੀ ਕੁ ਦੂਰ ਤੱਕ ਫੈਲਿਆ, ਵੱਡੇ ਵੱਡੇ ਉਸ ਵੇਲੇ ਇਸਲਾਮ ਜਾਂ ਬੁੱਤ ਪ੍ਰਸਤੀ ਨੂੰ ਮੰਨਣ ਵਾਲੇ ਲੋਕ, ਕਬਰਾਂ ਨੂੰ ਪੂਜਣ ਵਾਲੇ ਲੋਕ ਆਪਣਾ ਸਭ ਕੁਝ ਛੱਡ ਕੇ ਮਹਾਰਾਜ ਗੁਰੂ ਨਾਨਕ ਸਾਹਿਬ ਦੇ ਘਰ ਦੇ ਚੰਗੇ ਚੰਗੇ ਗੁਰਸਿੱਖ ਬਣੇ। ਭਾਈ ਤੀਰਥਾ, ਜਿਨ੍ਹਾਂ ਨੂੰ ਭਾਈ ਮੰਝ ਕਹਿੰਦੇ ਆ, ਬੜੇ ਵੱਡੇ ਆਗੂ ਸਨ ਉਸ ਵੇਲੇ ਉਸ ਧਰਮ ਦੇ, ਪਰ ਮਹਾਰਾਜ ਗੁਰੂ ਨਾਨਕ ਸਾਹਿਬ ਦੀ ਰਹਿਮਤ ਨੂੰ ਮਾਣਿਆ। ਹਜ਼ੂਰ ਗੁਰੂ ਅਰਜਨ ਦੇਵ ਸਾਹਿਬ ਦੀ ਜਿੱਦਣ ਸ਼ਹਾਦਤ ਹੋਈ ਨਾ, ਬੜੇ ਪਿਆਰੇ ਬੋਲ ਆ ਕਿਸੇ ਵਿਦਵਾਨ ਦੇ। ਹਜ਼ੂਰ ਬਾਬਾ ਜੀ ਇੱਕ ਗੱਲ ਕਹਿੰਦੇ ਆ ਵਕਤ ਦੇ ਜ਼ੁਲਮੀ ਲੋਕਾਂ, ਮਹਾਰਾਜ ਕਹਿੰਦੇ ਆ, ਮੇਰੀ ਸਦਾ ਕੋ ਦਬਾਨਾ ਤੋ ਮੁਮਕਿਨ ਹੈ, ਮਗਰ ਬਦਲਤੇ ਜ਼ਮਾਨੇ ਕੀ ਰਫ਼ਤਾਰ ਕੌਣ ਰੋਕੇਗਾ। ਸਰੀਰ ਮੁਕਾਉਣੇ ਔਖੇ ਨਹੀਂ, ਸਰੀਰ ਮਿਟ ਜਾਂਦੇ ਜਹਾਂਗੀਰ, ਪਰ ਜਿਹੜੀ ਆਵਾਜ਼, ਜਿਹੜੀ ਕ੍ਰਾਂਤੀ, ਜਿਹੜਾ ਇਨਕਲਾਬ ਗੁਰੂ ਨਾਨਕ ਸਾਹਿਬ ਨੇ ਆਰੰਭ ਕੀਤਾ ਹੋਇਆ ਨਾ, ਇਹ ਸਰੀਰਾਂ ਦੇ ਮਿਟਣ ਨਾਲ ਨਹੀਂ ਮਿਟਣਾ। ਮੇਰੀ ਸਦਾ ਕੋ ਦਬਾਨਾ ਤੋ ਮੁਮਕਿਨ ਹੈ, ਮਗਰ ਬਦਲਤੇ ਜ਼ਮਾਨੇ ਕੀ ਰਫ਼ਤਾਰ ਕੌਣ ਰੋਕੇਗਾ। ਤੁਮਾਰੀ ਆਤਿਸ਼ ਫਸੀਲੇ, ਫਸੀਲ ਕਹਿੰਦੇ ਕੰਧ ਨੂੰ, ਤੇਰੇ ਕਿਲੇ ਦੀਆਂ ਕੰਧਾਂ, तुम्हारी आतिश फसीलें बहुत बुलंद सही, मगर हयात की ललकार कौन रोकेगा। ਹਯਾਤ ਕਹਿੰਦੇ ਜ਼ਿੰਦਗੀ ਨੂੰ। मेरी आवाज़ों की परवाज़ रोकने वाले ਹਰਗੋਬਿੰਦ ਕੀ ਤਲਵਾਰ ਕੌਣ ਰੋਕੇਗਾ। ਅਪੀਲ ਵੀ ਆ, ਦਲੀਲ ਵੀ ਆ। ਛੇਵੇਂ ਜਾਮੇ ਵਿੱਚ ਇਸ ਸੱਚ ਨੂੰ ਕਹੀਏ ਵਾੜ ਕੀਤੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ਼ਸਤਰਾਂ ਦੀ। ਚਾਰ ਜੰਗਾਂ ਤੇ ਸ਼ਾਹਜਹਾਂ ਸਾਹਮਣੇ ਟਿਕ ਨਾ ਸਕਿਆ। ਸੱਤਵੇਂ ਅੱਠਵੇਂ ਗੁਰਦੇਵ ਦਾ ਸਮਾਂ ਸ਼ਾਹਜਹਾਂ ਤੋਂ ਬਾਅਦ ਫਿਰ ਠੀਕ ਲੰਘਦਾ ਆ। ਇਧਰ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਆ ਤੇ ਦੂਜੇ ਪਾਸੇ ਮਹੀ ਉਦ ਦੀਨ ਔਰੰਗਜ਼ੇਬ ਗੱਦੀ ਤੇ ਬੈਠਾ। ਔਰ ਐਡਾ ਜ਼ੁਲਮ ਇੰਤਹਾ ਔਰੰਗਜ਼ੇਬ ਵੇਲੇ ਹੋਈ ਜਿਹੜਾ ਇਹੀ ਖਿਆਲ ਬਣੇ ਪੂਰੀ ਦੁਨੀਆ ਇਸਲਾਮ ਵਿੱਚ ਹੋਵੇ। ਔਰ ਇਹ ਯਾਦ ਰਹੇ ਜੀ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਆ ਪਿਆਰਿਓ, ਮਨੁੱਖੀ ਹੱਕਾਂ ਦੀ ਖਾਤਰ ਪਹਿਲੀ ਸ਼ਹਾਦਤ ਆ। ਆਮ ਵੈਸੇ ਅਸੀਂ ਲਫ਼ਜ਼ ਸਾਡੀ ਜ਼ੁਬਾਨ ਤੇ ਪ੍ਰਚਲਿਤ ਆ, ਤੇਗ ਬਹਾਦਰ ਹਿੰਦ ਦੀ ਚਾਦਰ ਜਾਂ ਅਸੀਂ ਧਰਮ ਦੀ ਚਾਦਰ ਕਹਿੰਦੇ ਹਾਂ। ਪਰ 52 ਕਵੀਆਂ ਵਿੱਚੋਂ ਇੱਕ ਕਵੀ ਹੋਏ ਕਵੀ ਸੈਨਾਪਤ, ਉਹਨਾਂ ਦੀ ਲਿਖਤ ਆ, ਉਹ ਕਹਿੰਦੇ ਆ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਂਪੀ ਚਾਦਰ। ਉਹ ਕਹਿੰਦੇ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਜਾਂ ਧਰਮ ਦੀ ਚਾਦਰ ਨਹੀਂ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸ੍ਰਿਸ਼ਟੀ ਦੀ, ਕਾਇਨਾਤ ਦੀ, ਹੋਲ ਯੂਨੀਵਰਸ ਦੀ ਚਾਦਰ ਆ। ਉਹ ਕਿਤੇ ਇੱਕ ਇਹ ਸਾਹਮਣੇ ਥੋੜ੍ਹਾ ਖੜੋਤੇ ਵੀ ਕੱਲਾ ਇਹ ਧਰਮ ਦੇ ਉੱਤੇ ਗਿਲਾਨੀਆਂ ਤੇ ਇਹਨਾਂ ਲਈ ਖੜਾਉਣਾ, ਬਲਕਿ ਔਰੰਗਜ਼ੇਬ ਸਵਾਲ ਕਰਦਾ ਆ ਵੀ ਮਹਾਰਾਜ ਇਹ ਗੱਲ ਤੇ ਸੱਚੀ ਹੈ ਨਾ ਵੀ ਤੁਹਾਡਾ ਜੰਜੂ ਨਾਲ, ਤਿਲਕ ਨਾਲ, ਜਨੇਊ ਨਾਲ ਤੇ ਵਾਸਤਾ ਹੀ ਹੈ ਨਹੀਂ ਕੋਈ। ਇਹ ਨਹੀਂ ਸੀ ਵੀ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਲਈ ਪਹਿਲੇ ਦਿਨ ਫਤਵੇ ਸੁਣਾਏ ਗਏ। ਇਹਨੂੰ ਇਸ ਤਰੀਕੇ ਖਿਆਲਾਂ ਚ ਲਿਆਇਓ ਵੀ ਸਿਰਫ ਗੁਰੂ ਤੇਗ ਬਹਾਦਰ ਮਹਾਰਾਜ ਉਹ ਢਾਲ ਆ ਜਿਨ੍ਹਾਂ ਦੀ ਪਿੱਠ ਪਿੱਛੇ ਸਮੁੱਚਾ ਹਿੰਦੁਸਤਾਨ ਖੜੋਤਾ ਆ। ਸਿਰਫ ਗੁਰੂ ਤੇਗ ਬਹਾਦਰ ਸਾਹਿਬ ਨੂੰ ਬਦਲਣਾ ਉਹਨਾਂ ਦੇ ਮਸਲੇ ਦਾ ਹੱਲ ਆ। ਬੜੇ ਵਿਦਵਾਨਾਂ ਸਵਾਲ ਕੀਤੇ, ਜਦੋਂ ਇਹ ਸਵਾਲ ਹੋਇਆ ਨਾ, ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆ ਗੱਲ ਤੇ ਧੱਕੇ ਦੀ ਹੈ, ਜ਼ਬਰ ਦੀ ਹੈ, ਜ਼ੁਲਮ ਦੀ ਹੈ। ਇਹ ਜ਼ੁਲਮ ਮੁਸਲਮਾਨਾਂ ਤੇ ਹੁੰਦਾ ਹੁੰਦਾ ਤਾਂ ਮੈਂ ਤਾਂ ਵੀ ਇਦਾਂ ਹੀ ਖੜੋਣਾ ਸੀ, ਅੱਜ ਇਹ ਹਿੰਦੂਆਂ ਤੇ ਹੋ ਰਿਹਾ ਮੈਂ ਤਾਂ ਵੀ ਇਦਾਂ ਹੀ ਖੜੋਤਾ।
ਹਜ਼ੂਰ ਗੁਰੂ ਤੇਗ ਬਹਾਦਰ ਮਹਾਰਾਜ ਦੇ ਤਿੰਨ ਸਾਥੀ ਸੇਵਕ ਭਾਈ ਮਤੀ ਦਾਸ ਤੇ ਭਾਈ ਸਤੀ ਦਾਸ ਜੀ, ਛਿੱਬਰ ਗੋਤ ਦੇ ਦੋਨੋਂ ਭਰਾ ਸਨ, ਸ਼ਹਾਦਤ ਹੋਈ। ਕਹਿਣਾ ਸੁਣਨਾ ਬੜਾ ਸੁਖਾਲਾ ਜਿਹਾ ਲੱਗਦਾ, ਪਰ ਕਦੀ ਇਹ ਅੰਦਾਜ਼ਾ ਲਾਇਓ ਵੀ ਲੱਕੜਾਂ ਚੀਰਦੀਆਂ ਤੇ ਲੋਕਾਂ ਬੜੀਆਂ ਵੇਖੀਆਂ, ਪਰ ਕਿਸੇ ਦਾ ਸਰੀਰ ਚੀਰ ਦਿੱਤਾ ਹੋਵੇ, ਉਹ ਵੀ ਜਿਉਂਦੇ ਜੀ। ਮੁਰਦੇ ਤਨ ਨੂੰ ਅੱਗ ਲਾਉਣੀ ਜਾਂ ਅਗਨ ਭੇਟ ਕਰਨਾ ਤੇ ਆਮ ਹੈ, ਪਰ ਕੋਈ ਜੀਂਦੇ ਜੀ ਅੱਗ ਨਾਲ ਸੜ ਰਿਹਾ ਹੋਵੇ ਤੇ ਕੋਈ ਦੌੜ ਭੱਜ ਨਹੀਂ। ਬਲਦੀ ਅੱਗ ਚੋਂ ਆਵਾਜ਼ ਇੱਕੋ ਹੀ ਆਉਂਦੀ ਹੈ, ਧੰਨ ਗੁਰੂ ਤੇਗ ਬਹਾਦਰ ਮਹਾਰਾਜ। ਭਾਈ ਦਇਆਲ ਦਾਸ ਦਾ ਸ਼ਹੀਦ ਹੋਣਾ ਔਰ ਓਨਾ ਚਿਰ ਦੇਗ ਦੇ ਵਿੱਚ ਉਬਾਲੀ ਜਾਣਾ ਜਿੰਨਾ ਚਿਰ ਹੱਡੀਆਂ ਤੇ ਮਾਸ ਵੱਖੋ ਵੱਖਰੀਆਂ ਨਾ ਹੋ ਜਾਣ। ਅਖੀਰ ਗੁਰੂ ਤੇਗ ਬਹਾਦਰ ਮਹਾਰਾਜ, ਨਵੰਬਰ ਮਹੀਨਾ 1675 ਈਸਵੀ ਹੈ, ਥੜੇ ਤੇ ਬੈਠੇ ਹੋਏ ਆਖਰੀ ਇਸ਼ਨਾਨ ਹਜ਼ੂਰ ਨੇ ਖੂਹ ਤੇ ਕੀਤਾ। ਜਪਜੀ ਬਾਣੀ ਦਾ ਜਾਪ ਹੋਇਆ। ਸਮਾਣੇ ਦਾ ਰਹਿਣ ਵਾਲਾ ਕੋਤਵਾਲ ਹੈ ਅਬਦੁਲ ਵਾਹਦ, ਉਹਦੇ ਸਵਾਲ ਆ ਗੁਰੂ ਤੇਗ ਬਹਾਦਰ ਮਹਾਰਾਜ, ਐਸੀ ਕਿੱਡੀ ਕੁ ਵੱਡੀ ਗੱਲ ਹੈ, ਜ਼ਿੰਦਗੀ ਨਹੀਂ ਵਾਰ-ਵਾਰ ਮਿਲਦੀ, ਪਰ ਇੱਕ ਗੱਲ ਜ਼ਰੂਰ ਹੈ, ਆ ਜਿਹੜੀ ਜ਼ਲਾਦ ਜਲਾਲੁਦੀਨ ਦੀ ਤੇਗ ਹੈ ਨਾ, ਤਲਵਾਰ ਆ, ਇਹਦੇ ਮੋਹਰੇ ਬਹੁਤ ਵੱਡੇ ਵੱਡੇ ਆਏ, ਪਰ ਆਪ ਮੁਹਾਰੇ ਮੈਂ ਹੱਥ ਜੁੜਦੇ ਵੇਖੇ ਹੈ। ਮੌਕਾ ਹੈ, ਵਕਤ ਹੈ। ਹਜ਼ੂਰ ਸਤਿਗੁਰੂ ਦਾ ਜਵਾਬ ਬੜਾ ਪਿਆਰਾ, ਉਹਨੂੰ ਕਿਸੇ ਵਿਦਵਾਨ ਦੀ ਕਲਮ ਦਾ ਬੋਲ ਆ। ਮਹਾਰਾਜ ਕਹਿੰਦੇ ਆ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ, ਮੈਨੂੰ ਲਕਬਾ ਤੇਗ ਬਹਾਦਰੀ ਦਾ, ਪਹਿਲਾ ਨਾਂ ਤਿਆਗ ਮੰਨ ਲੈ ਤੇ ਮੇਰੇ ਬਾਪੂ ਨੇ ਲਕਬ ਦਿੱਤਾ ਤੇਗ ਬਹਾਦਰ, ਮੈਨੂੰ ਲਕਬਾ ਤੇਗ ਬਹਾਦਰੀ ਦਾ, ਮੇਰੇ ਸਾਹਵੇਂ ਨਹੀਂ ਸਕਦੀਆਂ ਹੋਰ ਤੇਗਾਂ, ਮੈਂ ਤੇ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਮੇਰੇ ਬਾਪੂ ਦੀਆਂ ਪਹਿਲੀਆਂ ਦੋ ਤੇਗਾਂ, ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ, ਵੇਖੀ ਆਉਂਦੇ ਭਵਿੱਖ ਅੰਦਰ ਮੇਰੇ ਪੁੱਤ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਔਰੰਗਜ਼ੇਬ ਦਾ ਇਹ ਕਹਿਣਾ ਬਈ ਜਿਹੜਾ ਆਗੂ ਬਣ ਕੇ ਆਇਆ ਨਾ, ਇਹਦੇ ਸਰੀਰ ਦੇ ਚਾਰ ਟੁਕੜੇ ਕਰੋ, ਲਾਹੌਰ ਦਰਵਾਜ਼ਾ, ਦਿੱਲੀ ਦਰਵਾਜ਼ਾ, ਚਾਰ ਦਰਵਾਜ਼ੇ ਦਿੱਲੀ ਦੀ ਧਰਤੀ ਤੇ, ਤੇ ਚੌਂ ਦਰਵਾਜ਼ਿਆਂ 'ਚ ਗੁਰੂ ਤੇਗ ਬਹਾਦਰ ਸਾਹਿਬ ਦਾ ਸਰੀਰ ਲਟਕਾ ਦਿਓ ਤੂੰਬਾ ਤੂੰਬਾ ਕਰਕੇ। ਪਰ ਇਹ ਸਿੱਖਾਂ ਦੀ ਗੈਰਤ ਆ, ਸਿੱਖਾਂ ਦੀ ਅਣਖ ਆ, ਗੁਰੂ ਦੇ ਘਰ ਲਈ ਪਵਿੱਤਰਤਾ ਆ। ਨਾ ਮਹਾਰਾਜ ਦਾ ਧੜ ਰੁਲਣ ਦਿੱਤਾ ਤੇ ਨਾ ਸੀਸ। ਧੜ ਭਾਈ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ 'ਚ ਰੱਖ ਕੇ ਸਮੁੱਚਾ ਘਰ ਅਗਨ ਭੇਟ ਕਰ ਦਿੱਤਾ, ਜਿੱਥੇ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਆ। ਭਾਈ ਜੈਤਾ ਪੰਜਵਾਂ ਸਾਹਿਬਜ਼ਾਦਾ ਹਜ਼ੂਰ ਜੀ ਦਾ ਸੀਸ ਲੈ ਕੇ ਪੜਾਅ ਦਰ ਪੜਾਅ ਕੀਰਤਪੁਰ ਸਾਹਿਬ ਦੀ ਧਰਤੀ ਤੇ ਹੋ ਕੇ ਅਨੰਦਪੁਰ ਸਾਹਿਬ ਅੱਪੜਦਾ ਹੈ। ਮਹਾਰਾਜ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਨਾ, ਆਪ ਜੀ ਨੂੰ ਯਾਦ ਹੋਏਗਾ, ਅਨੰਦਪੁਰ ਸਾਹਿਬ ਮਹਾਰਾਜ ਦਾ ਜਿਹੜਾ ਨਿੱਜੀ ਘਰ ਆ ਨਾ, ਜਿੱਥੇ ਕਹਿ ਲਓ ਅਨੰਦਪੁਰ ਸਾਹਿਬ ਦੀ ਮੌੜੀ ਗੱਡੀ, ਉਹਦਾ ਨਾਂ ਆ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ। ਹਜ਼ੂਰ ਨੇ ਆਪਣੇ ਘਰ ਦੇ ਮੇਨ ਦਰਵਾਜ਼ੇ ਦੇ ਬਿਲਕੁਲ ਸਾਹਮਣੇ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਸੀਸ ਨੂੰ ਗੁਲਾਬ ਜਲ ਨਾਲ ਇਸ਼ਨਾਨ ਕਰਾ ਕੇ ਚੰਦਨ ਦੀ ਚਿਖਾ ਸਜਾਈ ਔਰ ਆਪਣੇ ਹੱਥੀਂ ਸੰਸਕਾਰ ਕੀਤਾ ਤੇ ਗੁਰਦੁਆਰਾ ਸਾਹਿਬ ਦਾ ਨਾਂ ਰੱਖਿਆ ਸੀਸ ਗੰਜ ਸਾਹਿਬ। ਔਰ ਇਹ ਗੱਲ ਆਖੀ ਵੀ ਇਹ ਸਾਡੀ ਅਣਖ ਦੀ ਨਿਸ਼ਾਨੀ ਆ। ਜਦੋਂ ਮਹਾਰਾਜ ਘਰੋਂ ਬਾਹਰ ਨਿਕਲਦੇ ਨਾ, ਗੁਰਦੁਆਰਾ ਸੀਸਗੰਜ ਸਾਹਿਬ ਨੂੰ ਮਸਤਕ ਨਿਵਾ ਕੇ ਸਿਜਦਾ ਕਰਕੇ ਨਿਕਲਦੇ। ਤੁਸੀਂ ਅੱਜ ਵੀ ਅਨੰਦਪੁਰ ਸਾਹਿਬ ਜਾਓ, ਅਸਥਾਨ ਸਾਰੇ ਗੁਰੂ ਦੇ ਪਵਿੱਤਰ ਹੈ, ਪਰ ਜਿੰਨੇ ਅਨੰਦਪੁਰ ਸਾਹਿਬ ਨਿਵਾਸੀ ਆ ਜਾਂ ਲਾਗੇ ਬੰਨੇ ਦੇ ਪਿੰਡਾਂ ਦੇ ਲੋਕ ਆ ਨਾ ਜੀ, ਉਹ ਹੋਰ ਕਿਸੇ ਗੁਰਦੁਆਰਾ ਸਾਹਿਬ ਜਾਣ ਤੇ ਭਾਵੇਂ ਨਾ ਜਾਣ, ਪਰ ਗੁਰਦੁਆਰਾ ਸੀਸਗੰਜ ਸਾਹਿਬ ਸ਼ਹੀਦਾਂ ਦੇ ਅਸਥਾਨ ਤੇ ਮੱਥਾ ਟੇਕਣ ਤੋਂ ਬਿਨਾਂ ਉਸ ਇਲਾਕੇ ਦੇ ਦੁਕਾਨਦਾਰ ਵੀ ਆਪਣਾ ਕੰਮ ਨਹੀਂ ਆਰੰਭ ਕਰਦੇ। ਉਹ ਕਹਿੰਦੇ ਆ ਮਹਾਰਾਜ ਗੁਰੂ ਤੇਗ ਬਹਾਦਰ ਜੀ ਦਾ ਸੀਸ ਅੱਜ ਵੀ ਸਿੱਖਾਂ ਦੀ ਅਗਵਾਈ ਕਰਦਾ ਹੈ, ਭਾਵਨਾ ਆ। ਖੈਰ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੇ ਜਦੋਂ ਸੀਸ ਦਾ ਸੰਸਕਾਰ ਹੋ ਰਿਹਾ ਨਾ, ਅੱਜ ਵੀ ਉਹ ਥੜਾ ਮੌਜੂਦ ਹੈ। ਔਰ ਇਹ ਵੀ ਨਾਲ ਬੇਨਤੀ ਕਰਦੇ ਆ, ਵਕਤ ਕਿਤੇ ਮਿਲੇਗਾ ਆਪਾਂ ਵੀ ਕਰਾਂ ਵਿਚਾਰ ਰੱਖਾਂਗੇ। ਇਹ ਹਮਲੇ ਤੋਂ ਬਾਅਦ ਨਾ, 1704 ਦੇ ਹਮਲੇ ਤੋਂ ਬਾਅਦ ਅਨੰਦਪੁਰ ਸਾਹਿਬ ਬਹੁਤਾ ਪਹਾੜੀਆਂ ਨੇ ਢਹਿ ਢੇਰੀ ਕਰ ਦਿੱਤਾ।
ਗੁਰੂ ਸਾਹਿਬ ਦੇ ਹੱਥਾਂ ਦੀ ਬਣੀ ਹੋਈ ਨਿਸ਼ਾਨੀ ਜੇਕਰ ਕੋਈ ਹੈ ਅਨੰਦਪੁਰ ਸਾਹਿਬ, ਤੇ ਉਹ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਆ। ਉਹ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੇ ਹੱਥੀਂ ਬਣਾਇਆ। ਜਿਵੇਂ ਅਕਾਲ ਤਖਤ ਸਾਹਿਬ ਭਾਈ ਗੁਰਦਾਸ, ਬਾਬਾ ਬੁੱਢਾ ਸਾਹਿਬ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਸਾਜਿਆ ਨਾ ਜੀ, ਐਵੇਂ ਜਿਹੜਾ ਸੀਸਗੰਜ ਸਾਹਿਬ ਸਥਾਨ ਅੰਦਰ ਦੀ ਉਹ ਇਮਾਰਤ ਜਿੱਥੇ ਸੰਸਕਾਰ ਹੋਇਆ ਗੁਰੂ ਤੇਗ ਬਹਾਦਰ ਸਾਹਿਬ ਦੇ ਸੀਸ ਦਾ, ਉਹ ਬਾਜਾਂ ਵਾਲੇ ਪ੍ਰੀਤਮ ਦੇ ਹੱਥੀਂ ਲੱਗੀਆਂ ਇੱਟਾਂ ਅੱਜ ਵੀ ਮੌਜੂਦ ਆ। ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਹੋਵੇ, ਸਾਰੀ ਸੰਗਤ ਦੇ ਅੰਦਰ ਬੜਾ ਵੈਰਾਗ ਆ, ਕੁਦਰਤੀ ਮਾਹੌਲ ਇਦਾਂ ਦਾ ਆ। ਮਹਾਰਾਜ ਜਦੋਂ ਸੀਸ ਦਾ ਸੰਸਕਾਰ ਹੋਇਆ ਨਾ, ਭਾਈ ਜੈਤੇ ਨੂੰ ਗਲ ਨਾਲ ਲਾ ਕੇ ਆਂਦੇ, 9 ਸਾਲਾਂ ਦੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਆ, 22 ਸਾਲ ਦੇ ਕਰੀਬ ਉਮਰ ਆ ਭਾਈ ਜੈਤੇ ਦੀ। ਮਹਾਰਾਜ ਗਲ ਨਾਲ ਲਾ ਕੇ ਉਦਣ ਇਹ ਬਚਨ ਕਰਦੇ ਆ, ਰੰਗ ਰੇਟੇ ਗੁਰੂ ਕੇ ਬੇਟੇ। ਔਰ ਯਾਦ ਰਹੇ, ਪੰਜਵਾਂ ਸਾਹਿਬਜ਼ਾਦਾ ਹੈ ਭਾਈ ਜੈਤਾ ਭਾਈ ਜੀਵਨ ਸਿੰਘ ਗੁਰੂ ਗੋਬਿੰਦ ਸਿੰਘ ਸਾਹਿਬ ਦਾ। ਮਹਾਰਾਜ ਪਾਤਸ਼ਾਹ ਪਹਿਲਾਂ ਬਚਨ ਕਰਦੇ ਆ ਵੀ ਕੁਝ ਮੰਗੋ, ਤੇ ਭਾਈ ਜੈਤਾ ਜੀ ਕਹਿੰਦੇ ਆ, ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ। ਹੁਣ ਗੱਲ ਚੱਲੀ, ਕਹਿਣ ਲੱਗੇ ਜੈਤਿਆ ਸੱਚੀ ਦੱਸੀ ਵੀ ਏਡੀ ਵੱਡੀ ਜ਼ੁਲਮ ਦੀ ਇੰਤਹਾ ਹੋ ਰਹੀ ਹੋਵੇ, ਤਿੰਨਾਂ ਸਿੱਖਾਂ ਦੀ ਸ਼ਹਾਦਤ, ਸਤਿਗੁਰੂ ਦੀ ਸ਼ਹਾਦਤ, ਕਿੰਨੇ ਕੁ ਲੋਕ ਖੜੋਤੇ ਸਨ? ਭਾਈ ਜੈਤਾ ਜੀ ਕਹਿੰਦੇ ਮਹਾਰਾਜ ਹਜ਼ੂਮ ਤੇ ਬੜਾ, ਬੜੇ ਲੋਕ ਖੜੋਤੇ ਸਨ। ਕਹਿਣ ਲੱਗੇ ਕਿਸੇ ਦੇ ਅੰਦਰੋਂ ਗੈਰਤ ਨਹੀਂ ਆਵਾਜ਼ ਦਿੱਤੀ, ਅਣਖ ਦੀ ਆਵਾਜ਼ ਨਹੀਂ ਆਈ ਵੀ ਇਹ ਧੱਕਾ ਹੋ ਰਿਹਾ। ਕਹਿਣ ਲੱਗੇ ਮਹਾਰਾਜ ਅੱਖਾਂ 'ਚ ਅਥਰੂ ਬੜਿਆਂ ਦੇ ਸਨ, ਪਰ ਏਡੀ ਹਿੰਮਤ ਕਿਸੇ 'ਚ ਹੋਵੇ ਵੀ ਬਾਦਸ਼ਾਹ ਦੇ ਵਿਰੋਧ 'ਚ ਆਵਾਜ਼ ਦੇਣੀ ਬੜੀ ਔਖੀ ਗੱਲ ਹੈ। ਧੰਨ ਗੁਰੂ ਕਲਗੀਧਰ ਮਹਾਰਾਜ ਉਸ ਦਿਨ ਇਹ ਆਵਾਜ਼ ਦਿੰਦੇ ਆ, ਐਸਾ ਪੰਥ, ਐਸੀ ਕੌਮ, ਐਸਾ ਖਾਲਸਾ ਸਾਜਣਾ ਜਿਹੜਾ ਰਹਿੰਦੀ ਦੁਨੀਆ ਤੱਕ ਧੱਕੇ ਦੇ ਵਿਰੋਧ 'ਚ ਆਵਾਜ਼ ਉਠਾਏ। ਮੈਂ ਥੋੜਾ ਜਿਹਾ ਲਫ਼ਜ਼ਾਂ ਨੂੰ ਸੰਕੋਚ ਦਿਆਂ ਕਿਉਂਕਿ 5-7 ਦਿਨ ਆਪਾਂ ਇਹ ਲੜੀ ਜਿਹੜੀ ਇਹ ਆਰੰਭ ਇੱਥੋਂ ਹੀ ਕੀਤੀ ਹੈ, ਇਹ ਵਿਚਾਰ ਚੱਲੇਗੀ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾ ਪਹਿਲੀ ਵਾਰ ਸੰਨ 1676 ਜਨਵਰੀ ਮਹੀਨਾ ਹੁਕਮਨਾਮਾ ਸਾਹਿਬ ਭੇਜੇ, ਇਲਾਕੇ ਦੇ ਲੋਕ ਇਕੱਠੇ ਹੋਏ ਤੇ ਇੱਕ ਆਵਾਜ਼ 10 ਕੁ ਵਰਿਆਂ ਦੀ ਉਮਰ ਚ ਬਾਜਾਂ ਵਾਲੇ ਦਿੰਦੇ ਆ। ਮਹਾਰਾਜ ਕਹਿੰਦੇ ਆ ਵੀ ਜੇ ਇਹ ਜ਼ੁਲਮ ਇਦਾਂ ਚੱਲਦਾ ਰਿਹਾ, ਅਸੀਂ ਸਹਾਰਦੇ ਗਏ, ਇਹ ਯਾਦ ਰੱਖੋ ਵੀ ਆਉਣ ਵਾਲੀਆਂ ਪੁਸ਼ਤਾਂ ਨੇ ਨਹੀਂ ਮਾਫ ਕਰਨਾ। ਬਹੁਤ ਗੱਲਾਂ ਇਦਾਂ ਦੀਆਂ, ਜੇ ਅੱਜ ਪਾਰਟੀਸ਼ਨ ਦੀ ਗੱਲ ਚੱਲਦੀ ਹੈ ਨਾ 47 ਦੀ, ਤੇ ਆਮ ਸਾਡੇ 'ਚ ਇਹ ਦੁੱਖ ਆ ਕਿਉਂਕਿ ਅਸੀਂ ਰਾਜ ਕੀਤਾ, ਬਾਦਸ਼ਾਹੀ ਮਾਣੀ ਕੌਮ ਨੇ, ਔਰ ਅੱਜ ਵੀ ਖੁਦ ਮੁਖਤਿਆਰੀ ਤੇ ਹਰ ਬੰਦੇ ਦੇ ਖੂਨ 'ਚ ਹੈ ਜੀ। ਅਸੀਂ ਅੱਜ ਵੀ ਕਹਿੰਦੇ ਹਾਂ ਵੀ ਕਾਸ਼ ਸਾਡੇ ਲੀਡਰ ਇੰਜ ਨਾ ਨਾ ਕਰਦੇ ਤੇ ਸ਼ਾਇਦ ਸਾਡਾ ਇਤਿਹਾਸ ਹੋਰ ਹੁੰਦਾ। ਹਜ਼ੂਰ ਮਹਾਰਾਜ ਆਖਿਆ ਵੀ ਕਿੰਨਾ ਕੁ ਚਿਰ ਲਿਤੜੇ ਜਾਓਗੇ? ਉਹਨਾਂ ਆਖਿਆ ਵੀ ਇਹ ਠੀਕ ਆ, ਉਹ ਲੋਕ ਧੱਕਾ ਕਰਦੇ ਆ, ਪਰ ਕਰੀਏ ਕੀ? ਅਸੀਂ ਮੈਦਾਨੇ ਜੰਗ 'ਚ ਲੜਨ ਵਾਲੇ ਲੋਕ ਨੇ ਨਾ, ਉਹ ਪਠਾਨ ਪੁੱਤ ਆ। ਕਿਉਂਕਿ ਅੱਜ ਨਾ ਕੁਝ ਗੱਲਾਂ ਐਸੀਆਂ ਆ, ਜਦੋਂ ਅਸੀਂ ਆਪਣੀ ਮਾਨਸਿਕਤਾ 'ਚ ਇਹ ਚੀਜ਼ ਵਸਾ ਲੈਂਦੇ ਨਾ ਵੀ ਅਸੀਂ ਨੀਵੀਂ ਜਾਤ ਜਾਂ ਨੀਵੀਂ ਬਰਾਦਰੀ ਦੇ ਆ, ਖਿਮਾ ਕਰਿਓ, ਤੁਸੀਂ ਚਾਹ ਕੇ ਵੀ ਕੁਝ ਨਹੀਂ ਕਰ ਸਕਦੇ, ਕਿਉਂਕਿ ਸਾਡੀ ਮਾਨਸਿਕਤਾ ਬਣ ਗਈ। ਉਹਨਾਂ ਲੋਕਾਂ ਆਖਿਆ, ਮਹਾਰਾਜ ਇਹ ਤੇ ਬੜਾ ਔਖਾ ਆ, ਅਸੀਂ ਘੋੜਿਆਂ ਤੇ ਸਵਾਰੀਆਂ ਸ਼ਸਤਰ ਫੜ ਕੇ ਮੈਦਾਨੇ ਜੰਗ ਲੜਨਾ ਬੜਾ ਔਖਾ ਆ। ਬਾਜਾਂ ਵਾਲੇ ਪ੍ਰੀਤਮ ਨੇ ਜੋ ਬੋਲ ਕਹੇ, ਉਹ ਵਿਦਵਾਨ ਲਿਖਦਾ ਵੀ ਹਜ਼ੂਰ ਬਾਬਾ ਜੀ ਕਹਿੰਦੇ ਆ, ਕਦੇ ਬਣਦਾ ਇਤਿਹਾਸ ਨਹੀਂ ਇਸ ਗੱਲੋਂ, ਅਸੀਂ ਰਾਜਿਆਂ ਦੇ ਕਿੰਨੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਅਮਰ ਰਹਿੰਦੀਆਂ ਜੱਗ ਤੇ ਉਹ ਕੌਮਾਂ ਜਿਹੜੀਆਂ ਕੌਮਾਂ ਨੂੰ ਮਰਨ ਦਾ ਝੱਲ ਪੈ ਜਾਏ। ਮੁੱਲ ਪੈਂਦਾ ਏ ਸਦਾ ਸ਼ਹੀਦੀਆਂ ਦਾ, ਭਾਵੇਂ ਅੱਜ ਪੈ ਜਾਏ ਤੇ ਭਾਵੇਂ ਕੱਲ੍ਹ ਪੈ ਜਾਏ। ਇਹ ਲੋਕਾਂ ਦੇ ਹੀ ਬੋਲ ਸਨ। ਕਾਮ ਹਮਾਰਾ ਤੋਲਨ ਤੱਕੜੀ, ਨੰਗੀ ਕਰਦ ਕਬੂ ਨੇ ਪਕੜੀ। ਕਿਉਂਕਿ ਤੇਗ ਤੇ ਕਰਦ ਦਾ ਦੋਵਾਂ ਦਾ ਬੜਾ ਅੰਤਰ ਆ ਨਾ। ਇਹ ਖਿਆਲ ਆ ਲੋਕਾਂ ਦੇ ਵੀ ਅਸੀਂ ਤੇ ਚਾਕੂ ਨਹੀਂ ਫੜਿਆ ਕਦੇ। ਚਿੜੀ ਉੜੀ ਤੋਂ ਹਮ ਡਰ ਜਾਏ, ਚਿੜੀ ਦੇ ਖੰਭਾਂ ਦੀ ਫੜਫੜਾਹਟ ਜਿਹੜੀ ਆ ਉਹਦੇ ਨਾਲ ਵੀ ਦਿਲ ਡਰਦਾ ਹੈ। ਦੁਸ਼ਮਣ ਸੇ ਕੈਸੇ ਲੜ ਪਾਏ, ਤੇ ਲੋਹੇ ਦੇ ਉੱਤੇ ਲੋਹਾ ਖੜਕਣਾ ਉਹਨੂੰ ਸੁਣਨਾ ਹੀ ਬੜਾ ਔਖਾ ਹੈ। ਹਜ਼ੂਰ ਪਾਤਸ਼ਾਹ ਕਹਿੰਦੇ ਆ, ਇਨ ਗਰੀਬ ਸਿੰਘਨ ਕੋ ਮੈਂ ਦਿਉ ਪਾਤਸ਼ਾਹੀ, ਇਹ ਯਾਦ ਕਰੇ ਹਮਰੀ ਗੁਰਿਆਈ, ਰਾਜ ਕਰਨ ਕੀ ਰੀਤ ਸਿਖਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸੰਨ 1681, 76 ਤੋਂ ਲੈ ਤੇ 81 ਤੱਕ ਮਰ ਜੀਵੜੇ ਭਰਤੀ ਹੋਏ, ਘੋੜਿਆਂ ਦੀਆਂ ਕਾਠੀਆਂ ਤੇ ਸਫ਼ਰ, ਤੇਗ ਢਾਲਾਂ ਬਰਛੇ ਤੇਗਾਂ। ਹਜ਼ੂਰ ਮਹਾਰਾਜ ਪਾਤਸ਼ਾਹ ਆਪੂ ਕੌਮ ਦੇ ਅੰਦਰ ਇਹ ਜ਼ੁਰਤ ਭਰੀ।
1681 ਵਿੱਚ ਨਗਾਰਾ ਬੰਨਿਆ ਤੇ ਨਾਂ ਰੱਖਿਆ ਰਣਜੀਤ ਨਗਾਰਾ। ਨਗਾਰਾ ਢੋਲ ਨਹੀਂ ਹੈ, ਧਿਆਨ ਦੇਣਾ, ਨਗਾਰਾ ਖੁਦ ਮੁਖਤਿਆਰੀ ਦੀ ਨਿਸ਼ਾਨੀ ਹੈ, ਆਜ਼ਾਦੀ ਦੀ ਨਿਸ਼ਾਨੀ ਹੈ। ਆਜ਼ਾਦ ਬੰਦੇ ਨਗਾਰਾ ਵਜਾਉਂਦੇ ਆ। ਨਿਸ਼ਾਨ ਸਾਹਿਬ ਪਰਚਮ ਜਿਹੜਾ ਆ, ਝੰਡਾ ਕਹਿ ਲਓ, ਨਿਸ਼ਾਨ ਸਾਹਿਬ ਤੇ ਨਗਾਰਾ ਹੈ ਹੀ ਆਜ਼ਾਦੀ ਦੀ ਨਿਸ਼ਾਨੀ। 1681 ਚ ਨਗਾਰਾ ਬਣਿਆ ਤੇ ਮਹਾਰਾਜ ਕਹਿੰਦੇ ਸਵੇਰ ਦੇ ਦੀਵਾਨ ਤੋਂ ਪਹਿਲਾਂ ਨਗਾਰਾ ਵੱਜੇ, ਸਮਾਪਤੀ ਤੇ ਨਗਾਰਾ, ਦੁਪਹਿਰ ਦਾ ਦੀਵਾਨ ਫਿਰ ਨਗਾਰਾ, ਸ਼ਾਮ ਦਾ ਦੀਵਾਨ ਨਗਾਰਾ, ਸਮਾਪਤੀ ਤੇ ਫਿਰ ਨਗਾਰਾ। ਜਦੋਂ ਨਗਾਰਾ ਕਹਿਲੂਰ ਦੀ ਰਿਆਸਤ ਪਿੰਡ ਮਾਖੋਵਾਲ, ਜਿਹਦਾ ਨਾਮ ਚੱਕ ਨਾਨਕੀ, ਬਾਅਦ ਚ ਅਨੰਦਪੁਰ ਸਾਹਿਬ ਰੱਖਿਆ, ਨਗਾਰਾ ਵੱਜਣ ਲੱਗਾ ਤੇ ਪਹਾੜ ਦੀਆਂ 22 ਧਾਰਾਂ ਆ। ਧਾਰਾ ਕਹਿੰਦੇ ਜਿੱਥੋਂ ਪਾਣੀ ਨਿਕਲਦਾ ਨਾ, ਖੱਡ ਕਹਿ ਲਓ। ਇੱਕ ਖੱਡ ਤੋਂ ਲੈ ਕੇ ਤੇ ਦੂਜੀ ਖੱਡ ਤੱਕ ਦਾ ਇਲਾਕਾ ਏ ਇੱਕ ਧਾਰ ਦਾ, ਕਿਉਂਕਿ ਜਿਹੜੀ ਵੰਡ ਆ ਉਹ ਪਾਣੀਆਂ ਦੇ ਹਿਸਾਬ ਨਾਲ ਕੀਤੀ ਜਾਂਦੀ ਹੈ, ਇੱਥੇ ਵੀ ਤੇ ਉਧਰ ਵੀ। ਪਾਣੀ ਤੋਂ ਦਰਿਆ ਦਾ ਵਿਚਲਾ ਹਿੱਸਾ ਦੁਆਬਾ ਹੈ, ਦੋ ਆਬ। ਇਵੇਂ ਪਾਣੀਆਂ ਦੀ ਵੰਡ ਦਾ ਧਾਰ, ਇੱਕ ਧਾਰ ਦਾ ਇਲਾਕਾ ਇੱਕ ਰਾਜੇ ਕੋਲ ਹੈ ਤੇ 22 ਧਾਰਾਵਾਂ ਦੇ 22 ਰਾਜੇ ਆ। ਜਦੋਂ ਨਗਾਰਾ ਵੱਜਿਆ, ਸਭ ਤੋਂ ਪਹਿਲਾਂ ਪਹਾੜੀਆਂ ਦੇ ਦਿਲ ਕੰਬੇ। ਅਸੀਂ ਰਾਜਪੂਤਾਨੇ ਦੇ ਲੋਕ, ਸਾਡੇ ਵੱਡੇ ਵਡੇਰੇ ਸਭ ਮੈਦਾਨੇ ਜੰਗ ਲੜਨ ਵਾਲੇ, ਪਰ ਸਾਡੀ ਰਿਆਸਤ ਦੇ ਲਾਗੇ ਆ ਕੇ ਕੌਣ ਨਗਾਰਾ ਵਜਾ ਰਿਹਾ? ਰਾਜੇ ਭੀਮ ਚੰਦ ਨੇ ਸਭ ਤੋਂ ਪਹਿਲਾਂ ਬਿਗਲ ਇਸ ਗੱਲ ਦਾ ਚੁੱਕਿਆ ਵੀ ਕੌਣ ਹੈ। ਪੰਮੇ ਪ੍ਰੋਹਤ ਰਾਹੀਂ ਆਵਾਜ਼ ਆਈ ਵੀ ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਪੁੱਤ ਗੁਰੂ ਗੋਬਿੰਦ ਰਾਏ ਹੈ। ਉਹ ਵੇਖਣ ਆਇਆ ਜੀ ਪਹਿਲੀ ਵਾਰ। ਇਹ ਉਹ ਦਿਨ ਆ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਮੁਖੜੇ ਤੇ ਮੁਸ਼ਹਿਰਾ ਨਹੀਂ ਫੁੱਟਿਆ ਹੋਇਆ ਅਜੇ, ਪਰ ਦਰਬਾਰ ਦੀ ਰੌਣਕ ਕਿੱਦਾਂ ਦੀ ਆ। ਰਾਜੇ ਰਤਨ ਰਾਏ ਵੱਲੋਂ ਭੇਜੀ ਹੋਈ ਕੀਮਤੀ ਚਾਨਣੀ। ਚੰਦੋਆ ਤੇ ਚਾਨਣੀ ਦਾ ਫਰਕ ਹੁੰਦਾ ਜੀ। ਚਾਨਣੀ ਚੋਬਾ ਨਾਲ ਲੱਗਦੀ ਹੈ, ਟੈਂਟ ਦੇ ਵਾਂਗੂ। ਚੰਦੋਆ ਸਾਹਿਬ ਤੁਸੀਂ ਵੇਖਦੇ ਹੋ, ਕੀਮਤੀ ਚਾਨਣੀ ਲੱਗੀ ਹੋਈ, ਹੱਥ ਦੇ ਉੱਤੇ ਬਾਜ, ਆਸੇ-ਪਾਸੇ ਤਿਆਰ ਬਰ ਤਿਆਰ ਗੁਰੂ ਕੇ ਲਾਲ ਖੜੋਤੇ। ਬਾਜਾਂ ਵਾਲੇ ਪ੍ਰੀਤਮ ਦੇ ਸੀਸ ਤੇ ਚੌਰ ਹੋ ਰਿਹਾ, ਸੰਗਤ ਬੈਠੀ, ਭੇਟਾਵਾਂ ਭੇਟ ਹੋ ਰਹੀਆਂ ਤੇ ਪ੍ਰਸਾਦੀ ਹਾਥੀ ਛੋਟੇ ਜਿਹੇ ਕੱਦ ਦਾ, ਮਹਾਰਾਜ ਤੀਰ ਸੁੱਟਦੇ ਆ, ਉਹ ਚੁੱਕ ਕੇ ਲਿਆਉਂਦਾ, ਸੁੰਡ 'ਚ ਜਲ ਭਰਦਾ ਹੈ, ਮਹਾਰਾਜ ਦੇ ਚਰਨ ਧੋ ਦਿੰਦਾ, ਕਦੀ ਸੁੰਡ 'ਚ ਚੌਰ ਫੜ ਕੇ ਹਜ਼ੂਰ ਨੂੰ ਕਰਦਾ। ਭੀਮ ਚੰਦ ਆਇਆ, ਉਹਨੇ ਮੱਥਾ ਟੇਕਿਆ, ਪਰ ਉਹ ਇੰਨਾ ਅੰਦਰੇ ਅੰਦਰ ਸੜ ਬਲ ਗਿਆ, ਵੀ ਕੱਲ੍ਹ ਦਾ ਲੜਕਾ ਆ, ਸ਼ਾਨੋ ਸ਼ੌਕਤ ਏਡੀ ਵੱਡੀ, ਬਹੁਤਾ ਬੋਲਿਆ ਨਾ, ਵਾਪਸ ਚਲਾ ਗਿਆ। ਉਹਨੇ ਹੰਗਾਮੀ ਮੀਟਿੰਗ ਸੱਦੀ ਰਾਜਿਆਂ ਦੀ। ਉਹ ਦਿਨ ਦੂਰ ਨਹੀਂ, ਇਹ 22 ਧਾਰਾਂ ਗੁਰੂ ਗੋਬਿੰਦ ਸਿੰਘ ਦੀਆਂ ਹੋਣੀਆਂ। ਰਾਜੇ ਹੈਰਾਨ ਹੋਏ ਵੀ ਧੱਕਾ ਹੋ ਰਿਹਾ, ਜਾਂ ਕਹੀਏ ਮਨ ਵਿੱਚ ਡਰ ਆਇਆ ਵੀ ਕੱਲ੍ਹ ਕੀ ਹੋਏਗਾ। ਅਖੀਰ ਗੱਲ ਇੱਥੇ ਆ ਕੇ ਨਿਬੜੀ ਵੀ ਰਾਜੇ ਭੀਮ ਚੰਦ ਦੇ ਪੁੱਤ ਅਜਮੇਰ ਚੰਦ ਦਾ ਵਿਆਹ ਆ। ਉਹਨੇ ਸੁਨੇਹਾ ਭੇਜਿਆ ਮਹਾਰਾਜ ਨੂੰ ਵੀ ਸਾਨੂੰ ਵਿਆਹ ਵਿੱਚ ਵਰਤਣ ਲਈ ਸਮਾਨ ਦਿਓ, ਸਮਾਪਤੀ ਹੋਏਗੀ ਤੁਹਾਨੂੰ ਦੇ ਦਾਂਗੇ। ਤੇ ਬਾਕੀ ਰਾਜੇ ਕਹਿੰਦੇ ਇਹਦੇ ਨਾਲ ਕੀ ਫਰਕ ਪੈਣਾ। ਕਹਿਣ ਲੱਗੇ ਆਪਾਂ ਭੇਜਿਆ ਬੰਦਾ, ਨਾਲੇ ਮਹਾਰਾਜ ਨੂੰ ਸੱਦਾ ਦਿੰਨੇ ਆ, ਗੁਰੂ ਸਾਹਿਬ ਆਉਣਗੇ ਹੇਠੀ ਕਰਾਂਗੇ ਮਹਾਰਾਜ ਦੀ ਸੱਦ ਕੇ, ਜਿਹੜਾ ਸਮਾਨ ਦਿੱਤਾ ਰੱਖ ਲੈਣਾ, ਜਦੋਂ ਵਿਆਹ ਹੋ ਗਿਆ ਆਪਾਂ ਮੋੜਨਾ ਨਹੀਂ, ਤੇ ਜਦੋਂ ਮੰਗੇਗਾ ਤੇ ਆਪਾਂ ਲੜ ਪੈਣਾ, ਫਿਰ ਉਹਨੂੰ ਆਪਣੀ ਤਾਕਤ ਦਾ ਅੰਦਾਜ਼ਾ ਦਿਖਾਵਾਂਗੇ, ਇੰਜ ਇਹਨੂੰ ਦਬਾਇਆ ਜਾ ਸਕਦਾ ਹੈ। ਰਾਜੇ ਭੀਮ ਚੰਦ ਨੇ ਸੁਨੇਹਾ ਭੇਜਿਆ ਪੰਮੇ ਪ੍ਰੋਹਤ ਰਾਹੀਂ। ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਕਹਿੰਦੇ ਆ, ਭੀਮ ਚੰਦ, ਇਹ ਚੰਗੀ ਗੱਲ ਹੈ ਤੇਰੇ ਪੁੱਤ ਅਜਮੇਰ ਚੰਦ ਦਾ ਵਿਆਹ, ਪਰ ਸੰਗਤ ਦੀ ਭੇਟ ਭੇਟ ਵਿੱਚ ਨਹੀਂ ਦਿੱਤੀ ਜਾਂਦੀ ਹੁੰਦੀ, ਗਿਫਟ ਕਦੇ ਗਿਫਟ ਨਹੀਂ ਕੀਤਾ ਜਾਂਦਾ। ਇਹ ਗੁਰੂ ਦੀ ਸੰਗਤ ਦੀ ਭੇਟ ਆ, ਇਹ ਦਰਬਾਰ ਦੀ ਸ਼ਾਨੋ ਸ਼ੌਕਤ ਲਈ ਹੈ, ਆਮ ਬੰਦਿਆਂ ਲਈ ਨਹੀਂ ਹੈ। ਇੱਥੋਂ ਅਗਲੀ ਲੜੀ ਇੱਕ ਪਹਿਲਾ ਜੰਗ ਆ, ਜੰਗ ਭੰਗਾਣੀ, ਜਿਹੜਾ ਸਿੱਖਾਂ ਹਥਿਆਰਾਂ ਤੋਂ ਬਿਨਾਂ ਜਿੱਤ ਲਿਆ। ਇਹ ਉਹ ਇਨਕਲਾਬ ਦੀ ਆਰੰਭਤਾ ਹੋਈ ਜਿਸ ਦਾ ਸਫ਼ਰ ਫਿਰ ਸ਼ਹਾਦਤਾਂ ਤੇ ਜਾ ਕੇ ਮੁੱਕਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸਤਿਗੁਰੂ ਮਿਹਰ ਕਰਨ। ਇਹ ਉਹ ਸਫ਼ਰ ਜਿਹਨੂੰ ਯਾਦ ਕਰੀਏ, ਉਹਨਾਂ ਲਾਲਾਂ ਨੂੰ ਯਾਦ ਕਰੀਏ ਜਿਨ੍ਹਾਂ ਇਨਕਲਾਬ ਸਾਡੀ ਝੋਲੀ ਪਾਇਆ। ਅੱਜ ਜੋ ਕੁਝ ਹੈ ਪਿਆਰਿਓ ਸਿਰਫ ਹੈ ਤੇ ਸ਼ਹੀਦਾਂ ਦੇ ਡੁੱਲੇ ਖੂਨ ਸਦਕਾ, ਉਂਝ ਨਹੀਂ। ਕਿਉਂਕਿ ਬੂਟੇ ਦੀਆਂ ਜੜ੍ਹਾਂ ਪਾਣੀ ਨਾਲ ਸੁਰਜੀਤ ਹੁੰਦੀਆਂ ਤੇ ਕੌਮਾਂ ਦੀਆਂ ਜੜ੍ਹਾਂ ਸ਼ਹੀਦਾਂ ਦੇ ਖੂਨ ਨਾਲ ਸੁਰਜੀਤ ਹੁੰਦੀਆਂ। ਸਾਹਿਬ ਕਿਰਪਾ ਕਰੇ। ਸਮਾਪਤੀ ਹੈ, ਇੱਥੋਂ ਕੱਲ੍ਹ ਦੀ ਲੜੀ ਆਪਾਂ ਫਿਰ ਆਰੰਭ ਕਰਾਂਗੇ।